ਦਾ ਸਵਾਗਤ ਹੈ Bhua di rasoi ਵਿੱਚ। ਅੱਜ ਅਸੀਂ ਬਣਾਉਣ ਜਾ ਰਹੇ ਹਾਂ loki di barfi, ਮਤਲਬ ਕਿ ਘੀਆ ਦੀ ਬਰਫੀ। ਇਹ ਅਸੀਂ ਇੱਕ ਲੀਟਰ ਦੁੱਧ ਗਰਮ ਹੋਣਾ ਧਰ ਦਿੱਤਾ ਹੈ, ਉਬਾਲੀ ਦੇਣੀ ਹੈ ਇਹਨੂੰ ਪੂਰੇ। ਜਿਹੜਾ ਅਸੀਂ ਇੱਕ ਲੀਟਰ ਦੁੱਧ ਉਬਾਲਿਆ ਸੀ, ਉਹ 'ਚੋਂ ਅਸੀਂ ਇੱਕ ਗਲਾਸ ਬਾਹਰ ਕੱਢ ਲਿਆ ਹੈ। ਧਰਿਆ ਸੀ, ਉਹ 'ਚ ਇੱਕ ਕੱਪ ਚੀਨੀ ਦਾ ਪਾਇਆ ਹੈ। ਇਹ ਤੁਸੀਂ ਆਪਣੇ ਸਵਾਦ ਅਨੁਸਾਰ ਵੱਧ ਘੱਟ ਵੀ ਕਰ ਸਕਦੇ ਹੋ। ਇੱਕ ਚਮਚ ਅਸੀਂ ਸਿਰਕੇ ਦਾ ਲਿਆ ਹੈ ਵਾਈਟ, ਤੇ ਪਾਣੀ ਪਾਵਾਂਗੇ। ਹੁਣ ਜਿਹੜਾ ਬਚਿਆ ਹੋਇਆ ਦੁੱਧ ਆ, ਉਸ 'ਚ ਅਸੀਂ ਪਾਵਾਂਗੇ ਪਨੀਰ। ਹੁਣ ਘਰੇ ਹੀ ਅਸੀਂ ਪਨੀਰ ਬਣਾਵਾਂਗੇ। ਇਹ ਹੁਣ ਅਸੀਂ ਜਿਹੜਾ ਦੁੱਧ ਪਾੜ ਲਿਆ ਹੈ, ਸ਼ੀਰਾ ਬਣਾਵਾਂਗੇ ਹੁਣ ਇਹਦਾ, ਅਸੀਂ ਪਨੀਰ ਵੀ ਕਹਿੰਦੇ ਹਾਂ। ਇਹ ਹੁਣ ਅਸੀਂ ਚੰਗੀ ਤਰ੍ਹਾਂ ਧੋਵਾਂਗੇ ਤਾਂ ਕਿ ਇਹਦੇ 'ਚ ਖਟਾਸ ਨਾ ਰਹੇ। ਇਹ ਬਿਲਕੁਲ ਪਾਣੀ ਨਹੀਂ ਰਹਿਣਾ ਚਾਹੀਦਾ ਇਹਦੇ 'ਚ। ਦੋ ਤਿੰਨ ਵਾਰ ਧੋ ਲੈਣਾ ਇਹਨੂੰ, ਤਾਂ ਇਹਦੀ ਖਟਾਸ ਖਤਮ ਹੋਵੇਗੀ। ਅੱਧੀ ਕਿਲੋ ਘੀਆ ਲਈ ਹੈ, ਤੁਸੀਂ ਫਰੈਸ਼ ਲੈਣੀ ਆ। ਇਸ 'ਚ ਨਾ ਮਿਲਕ ਪਾਊਡਰ ਯੂਜ਼ ਹੋਣਾ ਹੈ, ਨਾ ਮਾਵਾ ਯੂਜ਼ ਹੋਣਾ ਹੈ, ਇਹ 'ਚ ਸਿਰਫ ਦੁੱਧ ਹੋਣਾ ਯੂਜ਼। ਇਹ ਅਸੀਂ ਪਹਿਲਾਂ ਨਹੀਂ ਕੱਟ ਕੇ ਰੱਖਣੀ ਹੈਗੀ, ਬਾਅਦ 'ਚ ਕੱਟਣੀ ਹੈ। ਜਦੋਂ ਆਪਣਾ ਦੁੱਧ ਸਾਰਾ ਕੁਝ ਪਨੀਰ ਹੋ ਗਿਆ, ਉਦੋਂ ਕੱਟਣੀ ਹੈ ਇਹ। ਇਹਦੇ ਬੀਜ ਕੱਢਣੇ ਆ, ਬੀਜ ਬਿਲਕੁਲ ਵੀ ਨਹੀਂ ਰੱਖਣੇ ਹੈਗੇ ਵਿੱਚ। ਹੁਣ ਅਸੀਂ ਐਵੇਂ ਇਹਦੇ ਸਾਰੇ ਬੀਜ ਕੱਢ ਲਏ ਆ ਤੇ ਹੁਣ ਇਹਨੂੰ ਕੱਦੂਕਸ ਕਰਾਂਗੇ। ਇਹ ਕੱਦੂਕਸ ਕਰ ਲਾਂਗੇ ਆਪਾਂ ਸਾਰੇ ਵੀ। ਅਸੀਂ ਘੀ ਦੇ ਪਾਏ ਆ, ਦੋ ਚਮਚੇ ਦੇਸੀ ਘੀ ਦੇ ਪਾਏ ਆ, ਤੇ ਉਸ 'ਚ ਹੁਣ ਅਸੀਂ ਘੀਆ ਪਾਵਾਂਗੇ ਜੋ ਕੱਦੂਕਸ ਕਰੀ ਤੇ। ਤੇ ਘੀਆ ਦਾ ਪਾਣੀ ਨਹੀਂ ਕੱਢਣਾ ਹੈਗਾ ਬਿਲਕੁਲ ਵੀ, ਐਵੇਂ ਹੀ ਪਾਉਣਾ ਆਪਾਂ ਨੇ। ਹੁਣ ਇਸ ਨੂੰ ਅਸੀਂ ਚੰਗੀ ਤਰ੍ਹਾਂ ਭੁੰਨਾਂਗੇ ਤੇ ਹਾਈ ਫਲੇਮ ਤੇ ਭੁੰਨਣੀ ਹੈ, ਲੋ ਤੇ ਨਹੀਂ ਭੁੰਨਣੀ ਹੈਗੀ। ਤੇ ਸਾਡੇ ਘੀਆ ਦੀ ਜਿਹੜੀ ਅਸੀਂ ਕੱਦੂਕਸ ਕੀਤੀ ਸੀਗੀ, ਉਹ ਬਣ ਕੇ ਤਿਆਰ ਆ। ਇਹ 'ਚ ਬਿਲਕੁਲ ਵੀ ਪਾਣੀ ਨਹੀਂ ਹੋਣਾ ਚਾਹੀਦਾ ਹੈਗਾ। ਜੇ ਤੁਹਾਡੇ ਕੋਲ ਪਨੀਰ ਸ਼ੀਰਾ ਨਹੀਂ ਹੈ ਤਾਂ ਤੁਸੀਂ ਪਨੀਰ ਵੀ ਪਾ ਸਕਦੇ ਹੋ। ਡੇਢ ਸੌ ਗ੍ਰਾਮ ਪਨੀਰ। ਜੋ ਅਸੀਂ ਇੱਕ ਕੱਪ ਦੁੱਧ, ਗਲਾਸ ਦੁੱਧ ਦਾ ਲਿਆ ਸੀਗਾ, ਉਹ ਸਾਡਾ ਰਿੱਝ ਗਿਆ ਹੈ। ਚੀਨੀ ਪਾਈ ਹੈ ਤੇ ਸ਼ੀਰਾ ਪਾਵਾਂਗੇ ਹੁਣ ਅਸੀਂ। ਇਹਨੂੰ ਹੁਣ ਅਸੀਂ ਚੰਗੀ ਤਰ੍ਹਾਂ ਮੈਸ਼ ਕਰਾਂਗੇ ਟਮਾਟੋ ਕੈਚਅਪ ਨਾਲ। ਇਹ ਹੁਣ ਸਾਡਾ ਰਿੱਝ ਰਿਹਾ ਹੈ। ਇਹ 'ਚ ਹੁਣ ਅਸੀਂ ਥੋੜ੍ਹਾ ਜਿਹਾ ਇਲਾਇਚੀ ਪਾਊਡਰ ਪਾਵਾਂਗੇ। ਹੁਣ ਇਸ 'ਚ ਅਸੀਂ ਘੀਆ ਪਾਵਾਂਗੇ ਜੋ ਭੁੰਨੀ ਸੀਗੀ। ਹੁਣ ਸਾਰਿਆਂ ਨੂੰ ਮਿਕਸ ਕਰ ਲਾਂਗੇ।
ਜਦੋਂ ਤੱਕ ਇਸ ਦਾ ਪਾਣੀ ਨਹੀਂ ਸੁੱਕਦਾ, ਇਸ ਨੂੰ ਟੋਮੈਟੋ ਕੈਚਅਪ ਨਾਲ ਮਿਕਸ ਕਰਾਂਗੇ। ਤੁਸੀਂ ਇਸ ਵਿੱਚ ਡਰਾਈ ਫਰੂਟ ਵੀ ਪੀਸ ਕੇ ਪਾ ਸਕਦੇ ਹੋ, ਪਰ ਅਸੀਂ ਨਹੀਂ ਪਾਵਾਂਗੇ ਕਿਉਂਕਿ ਸਾਡੇ ਬੱਚੇ ਖਾਂਦੇ ਨਹੀਂ ਹੈਗੇ ਜੀ। ਇਸ 'ਚ ਅਸੀਂ ਗ੍ਰੀਨ ਕਲਰ ਪਾਵਾਂਗੇ ਕਿਉਂਕਿ ਜਿਹੜਾ ਲੌਕੀ ਦਾ ਕਲਰ ਹੁੰਦਾ ਹੈ, ਉਹ ਥੋੜ੍ਹਾ ਲਾਈਟ ਹੁੰਦਾ ਹੈ। ਇਸ ਦਾ ਪਾਣੀ ਬਿਲਕੁਲ ਸੋਕਦਾ ਕਰਨਾ, ਪਾਣੀ ਨਹੀਂ ਹੋਣਾ ਚਾਹੀਦਾ ਇਹਦੇ ਵਿੱਚ ਬਿਲਕੁਲ ਵੀ। ਪਾਣੀ ਇਸ 'ਚ ਬਿਲਕੁਲ ਨਹੀਂ ਹੈਗਾ, ਪਾਣੀ ਨਹੀਂ ਹੋਣਾ ਚਾਹੀਦਾ ਹੈਗਾ। ਇਹਨੂੰ ਅਸੀਂ loki di barfi ਬਣਾਉਣੀ ਹੈ, ਕਲਾਕੰਦ ਨਹੀਂ ਬਣਾਉਣਾ, ਇਸ ਲਈ ਇਸਨੂੰ ਥੋੜ੍ਹਾ ਜਿਹਾ ਸੇਕ ਹੋਰ ਲਵਾਵਾਂਗੇ। ਸਾਡਾ ਬਿਲਕੁਲ ਬਣ ਕੇ ਤਿਆਰ ਆ। ਇਸ ਨੂੰ ਅਸੀਂ ਥੋੜ੍ਹਾ ਜਿਹਾ ਘੀ ਲਗਾ ਲਿਆ ਹੈ ਅਤੇ ਸਾਡੀ ਘੀਆ ਦੀ ਬਰਫੀ ਬਣ ਕੇ ਤਿਆਰ ਆ। ਹੁਣ ਅਸੀਂ ਇਸ ਨੂੰ ਸੈੱਟ ਕਰ ਦਾਂਗੇ ਜਿਵੇਂ ਦੀ ਤੁਹਾਨੂੰ ਬਰਫੀ ਚਾਹੀਦੀ ਹੈ, ਮੋਟੀ ਜਾਂ ਪਤਲੀ। ਇਹ ਹੁਣ ਅਸੀਂ ਬਿਲਕੁਲ ਸੈੱਟ ਕਰਤੀ ਹੈ। ਹੁਣ ਅਸੀਂ ਇਸ ਨੂੰ ਡੇਢ ਘੰਟੇ ਲਈ ਫਰਿੱਜ 'ਚ ਰੱਖਾਂਗੇ ਅਤੇ ਫਿਰ ਮਿਲਾਂਗੇ ਤੁਹਾਨੂੰ ਘੀਆ ਦੀ ਬਰਫੀ ਨਾਲ। ਇਹ ਦੇਖੋ, ਸਾਡੀ ਘੀਆ ਦੀ ਬਰਫੀ ਬਣ ਕੇ ਤਿਆਰ ਆ, loki di barfi. ਸਾਡੇ ਚੈਨਲ ਨੂੰ like and subscribe ਕਰਿਓ।